ਜੀ, ਆਪਾਂ ਅੱਜ ਬਾਬੇ ਮਨੋਹਰ ਦਾਸ ਦੇ ਦੇਵੀ ਦੇ ਮੰਦਿਰ ਤੇ ਪਹੁੰਚੇ ਹਾਂ, ਜਿੱਥੇ ਕਿ ਹਰ ਸਾਲ ਦੀ ਤਰ੍ਹਾਂ ਮੇਲਾ ਲੱਗਦਾ ਹੈ, ਜਿੱਥੇ ਕਿ ਅੱਜ ਸਾਡੇ ਸਟਾਰ ਪੁਰਾਣੇ ਬਜ਼ੁਰਗ ਦੁਆ ਸਲਾਮ ਕਰਦੇ ਇਹਨਾਂ ਨੂੰ ਅਸੀਂ। ਰਹਿਮਦੀਰ ਪਿ- ਪਿੰਡ ਪੁੱਟਾ ਤੇ ਹ- ਖਮਾਣੋ ਦੇ ਲਾਗ, ਤੇ ਜਿਹੜੇ ਕਿ ਹਰ ਮੇਲੇ ਦੇ ਵਿੱਚ ਆਉਂਦੇ ਨੇ, ਹਰ ਮੇਲੇ ਦੇ ਸ਼ਿੰਗਾਰ ਨੇ, ਜਿਨ੍ਹਾਂ ਲਵੇ ਬਹੁਤ ਪੁਰਾਣੀਆਂ ਕਿ ਅਸਲੇ ਬਰੀਡਾਂ ਪੁਰਾਣੀਆਂ ਰੱਖੀਆਂ ਹੋਈਆਂ ਨੇ, ਚੰਗੇ ਮਾਲਦਾਰ ਬੰਦੇ ਨੇ।
ਪੁੱਟਾ ਪੁੱਟਾ ਖਮਾਣੋ ਦੇ ਲਾਗ। ਬਾ ਬਾਦਲ ਦੇ ਵਕਤ ਇਹਨਾਂ ਨਵਾਇਸ਼ਾਂ ਚੱਕੀਆਂ ਹੋਏ ਨੇ, ਨਵਾਇਸ਼ਾਂ ਦਾ ਹੁੰਦੀਆਂ ਬੱਕਰੀਆਂ। ਅਜੇ ਚ ਪਤਾ
ਬਾਦਲ ਦੇ ਵਕਤ ਇਹਨਾਂ ਦੀਆਂ ਨਮਾਇਸ਼ਾਂ ਚੱਕੀਆਂ ਹੋਈਆਂ ਨੇ, ਪੂਰੇ ਵਧੀਆ ਇਹਨਾਂ ਦੇ ਨਾਮ ਕਨਾਮ ਲਿੱਤੇ ਹੋਏ ਨੇ।
ਨਹੀਂ ਜੇ ਬਸ ਅਤਵਾਰ ਫੋਟੋਆਂ ਦੇਖ ਲੈਣ ਬਾਦਲ ਵਾਲੀਆਂ।
ਨਹੀਂ, ਫੋਟੋਆਂ ਕਾਹਨੂੰ ਦੇਖਣੀਆਂ ਨਹੀਂ ਜੀ, ਹੁਣ ਆਪਾਂ ਕਿਹੜਾ ਜਾ ਕੇ ਸੰਦੂਕ ਦੀ ਕੋ- ਚਾਬੀ ਖੋਲਣੀ ਆ?
ਨਾ ਘਰ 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 ਪੰਜਾਂ ਨੇ।
ਤਾਂ ਘਿਓ ਤਾਂ ਉਹੀ ਅੱਗ ਦੇ ਲਵੇ ਆਂਚ ਨਾਲ ਤੈ ਜੂਗਾ, ਸਾਨੂੰ ਪਤਾ ਹੀ ਪਤਾ ਹੁੰਦਾ ਹੈ।
ਹਾਂ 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 ਤੁਹਾਨੂੰ ਤਾਂ ਸਾਰਾ ਪਤਾ ਹੈ।
ਕਿਉਂ ਇਹ ਜਿਹੜੇ ਅੱਜ ਮੇਲੇ ਲੱਗਦੇ ਨੇ ਨਾ, ਇਹ ਸਾਡੇ ਵੱਡੇ ਬਾਦਲ ਸਾਹਿਬ ਦੀ ਦੇਣ ਹੈ।
ਹੂੰ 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 ਹਾਂ, ਉਹਦੀ ਉਹ ਦੇਣ ਦਾਣੀ ਹੈ।
ਹਾਂ, ਉਹ ਮਰ ਗਏ, ਮਾਰਾ ਅਸੀਂ ਵੀ ਜਾਣਾ ਹੈ।
ਹਾਂ, ਮੁੜ ਕੇ ਮੁੜ ਕੇ
ਵੀ ਇਹ ਮੇਲੇ ਜਿੰਨੇ ਲਵਾ ਗਏ ਪੰਜਾਬ ਦੇ ਕੋਨੇ ਕੋਨੇ ਤੇ ਸਾਡੇ ਵੱਡੇ ਬਾਦਲ ਸਾਹਿਬ ਲਵਾ ਗਏ, ਤੇ ਆ ਵੱਡੀਆਂ ਬੱਕਰੀਆਂ, ਬੀਟਲਾਂ, ਬਰੀਡਾਂ ਸਭ ਉਹਨਾਂ ਦੀ ਬਦੌਲਤ, ਉਹਨਾਂ ਦੀ ਬਦੌਲਤ ਇਹ ਚੱਲੀਆਂ ਨੇ।
ਹਾਂ ਬਾਦਲ ਲਵਾ ਉਹ- ਉਹੀ ਲਵਾ ਗਿਆ ਉਹੀ। ਹਾਂ ਜੀ ਹਾਂ। ਆ ਜਾਓ ਆ ਜਾਓ ਆ ਜਾਓ। ਹਾਂ ਹਾਂ
ਤੇ ਅੱਜ ਬਾਈਆਂ ਦੀ ਬੱਕਰੀ ਦਿਖਾਉਂਦੇ ਆ ਵਧੀਆ ਪਹਿਲੇ ਸੂਏ ਪੱਠ, ਤੇ ਅੱਜ ਭੁੱਟੇ ਵਾਲਿਆਂ ਦੀਆਂ ਬੱਕਰੀਆਂ ਤੇ ਪੂਰਾ ਆਲੇ ਦਾਲੇ ਵੀ ਹੋ ਗਿਆ ਇਕੱਠ।
ਆ ਫੜ ਲੈ, ਲਿਆਈ ਫੜ ਕੇ ਲੈ ਜੇ ਬਣਾ।